ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਰੱਬ ਦੀ ਕਿਰਪਾ ਨਾਲ ਅੱਜ ਲਾਈਟ ਸਾਝਰੀ ਆ ਗਈ। ਕੱਲ੍ਹ ਚੱਲੀ ਨਹੀਂ ਹੈਗੀ, ਸਵਾਰੀ ਨਹੀਂ, ਪਤਾ ਨਹੀਂ ਕਿਆ ਹੋਇਆ ਕਿਆ ਨਹੀਂ। ਅੱਜ 5 ਵਜੇ ਹੀ ਲਾਈਟ ਆ ਗਈ। ਇਹਦੇ ਕਰਕੇ ਹੁਣ ਆਪਣਾ ਇਹ ਭਰ ਗਿਆ ਬਰਸੀਨ ਵਾਲਾ, ਚੱਲਾਂਗੇ ਵੀ ਹੁਣ ਛੱਟਾ ਦੇ ਦਾਂਗੇ। ਬਾਕੀ ਵੀ ਇੱਧਰ ਬੂਟਿਆਂ ਨੂੰ ਰੌਣੀ ਛੱਡਤਾ ਹੁਣ, ਨਾਲੇ ਮੈਂ ਗੰਨਾ ਵੱਢੀ ਜਾਣਾ, ਨਾਲੇ ਜਿੱਦਣ ਤੱਕ ਬੱਤ ਆ ਜੂ। ਇੱਧਰਲਾ ਗਿਆ ਭਰ, ਛਿੱਟਾ ਦਿੰਦੇ ਆ ਹੁਣ। ਦੇਵਰਾਜ, ਉੱਧਰ ਨੂੰ ਚੱਲ। ਹਾਂ, ਇੱਧਰ ਤਾਂ ਪਾਣੀ ਆ ਸਾਰੇ ਪਾਸੇ। ਮੈਂ ਕਿਹਾ ਵੀ ਗੰਨਾ ਵੱਢ ਲਈਏ ਹੁਣ 2 ਦਿਨ ਦਾ, ਕਿਉਂਕਿ ਉੱਧਰ ਹਜੇ ਪਾਣੀ ਪੁੱਜਿਆ ਨਹੀਂ ਹੈਗਾ, ਇੱਧਰ ਪਾਣੀ ਪੁੱਜ ਗਿਆ। ਫਿਰ ਆਇਆ ਮੌਜ ਤਾਂ ਰਹੂਗੀ 2 ਦਿਨ ਹੁਣ ਕੱਖਾਂ ਦੀ। ਕੱਲ੍ਹ ਨੂੰ ਦੀਵਾਲੀ ਹੈ ਨਾਲੇ। ਇਹਨੂੰ ਪਾਣੀ ਘੱਟ ਛੱਡਿਆ ਵਾ, ਹੋਰ ਛੱਡਦੇ ਆ। ਬਾਪੂ ਐਂ ਵੀ ਪਹੁੰਚ ਗਏ। ਉਹ ਜੁੱਤੀ ਪਾ ਲਾ। ਲੈ ਤਰਨਵੀਰ, ਟਰੈਕਟਰ ਉੱਧਰ ਨੂੰ ਘੁਮਾ ਕੇ ਲਿਆ ਪੁੱਤ, ਉਰੇ ਗਿੱਲਾ ਹੋ ਗਿਆ ਮੂਹਰੇ। ਸਕੂਟਰੀ ਅੱਗੇ ਲੈ ਜਾ। ਵਿੱਚ ਤੇ ਸਮਾਨ ਕਾਹਤੇ ਕੱਢਿਆ ਤੁਸੀਂ?
ਮੈਂ ਕਿਹਾ ਕਿਤੇ ਪਾਉਣੇ ਨੂੰ ਉੱਥੇ ਰੱਖਣਾ।
ਜਦ ਲੋੜ ਹੋਊਗੀ ਚੱਕ ਲੂੰਗਾ, ਰੱਖ ਉੱਥੇ ਵਿੱਚ ਇੱਕ ਨਹੀਂ ਖੜਾ ਦੇ ਬਸ। ਹਜੇ ਕਿ ਮੈਂ ਛਿੱਟਾ ਦੇਣ ਲੱਗਿਆ, ਹਜੇ ਤਾਂ ਕੱਖ ਕੰਡਾ ਵੱਢਣਾ ਆਪਾਂ ਨੇ। ਬਾਜਰਾ ਬੂਜਰਾ ਕੱਖ ਵੱਢ ਕੇ ਉੱਤੇ ਬਾਅਦ ਫਿਰ ਛਿੱਟਾ ਦੇਵਾਂਗੇ ਬਰਸੀਨ ਦਾ। ਨਾਲੇ ਹਜੇ ਪਾਣੀ ਚੱਲਦਾ ਉਧਰ ਨੂੰ, ਮਾੜਾ ਮਾੜਾ ਚੱਲੀ ਜਾਣ ਦੇ। ਲਓ ਵੀ, ਸਕੂਟਰੀ ਦਾ ਫਾਇਦਾ ਹੈ। ਆ ਰੱਸੀਆਂ ਇੰਨੀਆਂ ਕੁ ਕਰਨੀਆਂ?
ਬਾਬਾ ਜੀ ਨੇ ਕਿਹਾ।
ਉੱਪਰ।
ਲੈ, ਕੱਢ ਲਾ ਕੋਲ ਨੂੰ, ਕਰਦੇ ਅੱਗੇ ਲਿਆ ਰੇੜਾ ਮੁੜ ਕੇ ਦਵਾਂ ਤੈਨੂੰ, ਉੱਪਰ ਨੂੰ ਘੁਮਾ ਲਿਆ। ਅਸੀਂ ਬਾਜਰਾ ਵੱਢ ਦਈਏ ਨਾ, ਮੱਕੀ ਵੱਢ, ਗੰਨਾ ਵੱਢ ਦਈਏ ਇਹਨੇ।
ਲੱਗੇ ਬੀਜਣ ਹੈ ਜੀ, ਦੇ ਦਈਏ ਛਿੱਟਾ ਹੁਣ। ਕੱਲ੍ਹ ਦੀ ਤਾਂ ਲਾਈਟ ਹੀ ਨਹੀਂ ਆਈ, ਪਰਸੋਂ ਦਾ ਕਰਿਆ ਹੋਇਆ ਰੈਡੀ।
ਕੋਈ ਨਹੀਂ, ਅੱਜ ਵੀ ਸਾਝਰੇ ਆ ਗਈ, ਇੰਨਾ ਸਗੋਂ ਨਿਬੜ ਗਿਆ।
ਹਾਂ ਜੀ।
ਹੁਣ ਤੇ ਬਾਅਦ ਬਾਕੀ ਕੱਖ ਕੰਡਾ ਵੀ ਹੋ ਗਿਆ।
ਹਾਂ ਜੀ।
ਹੁਣ ਘਰਾਂ ਧੋ ਧੋਈਆ ਤਾਂ ਹੋ ਜੂ।
ਉਹ ਤਾਂ ਹੈ ਜੀ।
ਵਿੱਘੇ ਦਾ 2 ਕਿੱਲੋ ਬਹੁਤ ਆ।
ਹਾਂ, ਬਹੁਤ ਵਧੀਆ।
ਕਨਾਲ ਦਾ 1.25 ਕਿੱਲੋ ਹੋ ਗਿਆ। ਵਾਧੂ ਬੀਜ।
ਆ ਕਿੰਨਾ?
ਇਹ 2 ਕਿੱਲੋ ਇਹਦੇ ਵਾਸਤੇ ਲਿਆਇਆ ਤਾਂ।
ਬਸ ਠੀਕ ਹੈ।
ਅੱਧਾ 1 ਕਿੱਲੋ ਪਰਲੇ ਵਾਸਤੇ ਲਿਆਇਆ ਤਾਂ।
ਠੀਕ ਹੈ ਫਿਰ।
ਇੰਨਾ ਕੁ ਮੈਂ ਕਿਹਾ ਬੀਜ ਦਈਏ।
ਹਾਂ ਜੀ।
ਹਾੜੂ ਲਿਆਇਆ ਉਹ।
ਆਹ
ਹਾਲ ਨਿਕਲਣਾ ਰੱਬ ਰਾਖਾ ਹੁਣ।
ਵਧੀਆ ਹੈ।
ਪਰ ਆਪਣੇ ਜਾਣੇ ਚ ਹਾੜੂ ਲਿਆਂਦਾ। ਹੁਣ ਮੇਰੀ ਆ ਹੁਣ ਲਾ ਤੂੰ। ਰਾਇਆ ਤਾਂ ਤੂੰ ਪਵਾ ਦਿੰਦਾ ਹੈ। ਰੌਲਾ ਵੀ ਪਾਈ ਜਾਂਦਾ। ਆਪਣੀ 2 ਦਿਨ ਨਿਗਾਹ ਰੱਖੀਂ।
ਚਲ ਠੀਕ ਹੈ।
ਨਹੀਂ ਤੇਰਾ ਸਾਰਾ
ਚੱਲ ਇੰਨਾ ਤਾਂ ਵਿੱਚ ਤਾਂ ਮਾੜਾ ਮੋਟਾ ਤਾਂ ਐਂ ਤਾਂ ਬਚੀ ਜਾਂਦਾ ਫਿਰ ਵੀ।
ਕਬੂਤਰ ਚੁਗ ਲੈ ਜਾਂਦੇ ਆ।
ਆਹੋ।
ਹੋਰ ਕੋਈ ਚੱਕਰ ਨਹੀਂ। ਫੇਰ ਤੂੰ ਕਹਿੰਦਾ ਵੀ ਰਾਇਆ ਨਹੀਂ ਜੰਮਿਆ ਤੁਹਾਡਾ।
ਆ ਗਿਆ, ਉਹ ਕਿਆ?
ਉਹ ਗੋਭੀ ਸਰੋਂ ਲਿਆਇਆ ਤਾਂ।
ਆ ਰਾਇਆ ਹੈ?
ਹਾਂਜੀ।
ਪਾ ਦੇ ਦਿੱਤੀ।
ਉਹ ਤਾਂ ਗੋਭੀ ਸਰੋਂ ਉਧਰ ਬੀਜਣ ਵਾਸਤੇ ਲਿਆਇਆ ਤਾਂ, ਫੇਰ ਜਿਹੜਾ ਕੈਂਸਲ ਕਰਤੀ।
ਫਿਰ ਇਹ ਹੁਣ ਮੁੜ ਕੇ
ਔਰ ਪਾਈਪ ਖੋਲ੍ਹੀਂ ਦੇਵਰਾਜ।
ਉਹ ਨਹੀਂ, ਆਹ ਪਾਈਪ ਖੋਲ ਦੇ ਬਸ।
ਉਹ ਹੋ ਗਿਆ ਨਾ।
ਹਾਂ, ਪਰਲੇ ਪਾਸੇ ਨੂੰ ਖੋਲ ਦੇ, ਪਰਲੇ ਪਾਸੇ ਨੂੰ ਹੋ ਕੇ।
ਬਾਕੀ ਇੱਧਰ ਭਰ ਗਏ ਜੀ ਦੋਹੇ।
ਪਾਣੀ ਜਾਈ ਜਾਊਗਾ ਇਹਨੂੰ ਬਸ। ਹੈਂ?
ਮੈਂ ਗੰਨੇ ਨੂੰ ਛੱਡਤਾ ਹੁਣ।
ਗੰਨੇ ਨੂੰ ਰੌਣੀ ਕਰਤਾ ਹੁਣ ਬੂਟਿਆਂ ਨੂੰ।
ਹਾਂਜੀ।
ਪਰ ਅੱਜ ਉਮੀਦ ਨਹੀਂ ਸੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਆ ਗਈ।
ਉਹੀ ਆ। ਚੱਲਦੀ ਕਿੰਨੇ ਵਜੇ ਆਈ ਹੈ?
ਸਵਾਰਨੀ ਆ।
ਕਿੰਨੇ ਵਜੇ ਆਈ ਆ?
ਕੱਲ੍ਹ ਸਵਾਰਤੀ ਹੋਣੀ।
ਕੱਲ੍ਹ ਸਵਾਰਤੀ, ਫਿਰ ਚਲਾਈ ਨਹੀਂ ਕੱਲ੍ਹ। ਲਾਈਟ ਆ ਗਈ ਸਵੇਰੇ 5 ਵਜੇ ਪੂਰੇ।
ਚਾਕੂ ਦੇ।
ਬਸ ਠੀਕ ਹੈ ਜੀ, ਫਿਰ ਤਾਂ ਆਪਾਂ ਟਾਈਮ ਸਿਰ ਆ ਗਏ। ਆਪਾਂ 6 ਵਜੇ, 6:30 ਆ ਗਏ ਤੇ।
ਮੈਨੂੰ 5 ਵਜੇ ਆ ਗਿਆ ਤਾਂ ਫੋਨ।
ਹਾਂ, ਤੁਹਾਨੂੰ ਚੱਲਦੀ ਤਾਂ ਹੈਗੀ, ਉਹਦੀ ਆਟੋਮੈਟਿਕ ਲੱਗਿਆ ਹੋਇਆ ਤਾਂ।
ਹੁਣ ਦੇਖ ਲੈ, 2.5 ਕਿਲੋ ਕਿੱਲੇ ਦਾ ਰਾਇਆ ਹੋ ਗਿਆ ਤੇਰਾ, ਬਚਣਾ ਨਾ ਬਚਣਾ ਰੱਬ ਰਾਖਾ।
ਚਲੋ ਠੀਕ ਹੈ ਜੀ, ਠੀਕ ਹੈ।
ਪਰ ਜ਼ਿਆਦਾ ਨਹੀਂ ਹੈਗਾ, ਇੰਨਾ ਕੁ ਬਚਾ ਲੈਂਦਾ। ਕਾਹਨੂੰ ਪਾਉਣਾ ਇੰਨਾ।
ਹਾਂਜੀ।
ਹੋਰ ਪਾ ਦੇ ਥੋੜ੍ਹਾ ਜਿਹਾ, ਫਿਰ ਕਬੂਤਰ ਵੀ ਚੋਣੇ ਆ, ਉਹਨਾਂ ਦੇ ਵੀ ਪਾ ਦੇ।
<laughs> ਇਹ ਵੀ ਠੀਕ ਆ।
ਜੇ ਇਹਨਾਂ ਨੇ ਨਾ ਚੋਗਿਆ ਫਿਰ ਔਖਾ ਹੋ ਜਾਣਾ।
ਫਿਰ ਔਖਾ ਹੋਊ ਤਾਂ ਕਿਆ ਹੋ ਗਿਆ ਫਿਰ?
ਫਿਰ ਰਾਇਆ ਹੀ ਰਾਇਆ ਹੋ ਜਾਣਾ।
ਪਹਿਲੀ ਵਾਰ ਵਧੀਆ ਹੋ ਜੂ।
ਪਰਲੇ ਚ ਨਹੀਂ ਪਾਉਣਾ ਹੈਗਾ ਨਾਲੇ ਅਸੀਂ, ਹਾੜੂ ਚ। ਹਾਂ, ਜੇ ਪਹਿਲਾਂ ਪਹਿਲਾਂ ਪਾ ਲੈਣਾ ਉਹਨੇ ਤਾਂ ਆਪੇ ਹੋਏ ਆਉਣਾ ਫਿਰ।
ਉਹ ਤਾਂ ਹੈ ਜੀ।
ਹਾਂ।
ਚਲੋ, ਦੇ ਦਿਓ ਛਿੱਟਾ।
ਗੋਭੀ ਸਰੋਂ ਵੀ ਪਾ ਲੈਂਦਾ ਮਾੜੀ ਜੀ।
ਗੋਭੀ ਸਰੋਂ ਦੇ ਦੇਣਾ। ਖੋਲਤਾ? ਬਸ ਖੁੱਲ੍ਹਾ ਹੀ ਆ। ਬਸ ਕੋਈ ਨਹੀਂ।
ਚਲੋ।
ਦਈਏ ਛਿੱਟਾ ਹੁਣ।
ਹਾਂਜੀ, ਮੈਂ ਵੀ ਫਿਰ ਆਹ ਕਰਾਂ, ਸ਼ਲਗਮਾਂ ਮੂਲੀਆਂ ਦਾ ਸਾਈਡਾਂ ਸਾਈਡਾਂ ਤੇ ਗੇਰਦਾ, ਲਾਈਨ ਸਿਰ ਗੇਰਦਾ ਮਤਲਬ।
ਦੂਹਰਾ ਦਵਾਂ ਬਾਪੂ ਕਿ ਸਿੰਗਲੇ ਦੇ ਦਵਾਂ?
ਉਹ ਤੇਰੀ ਮਰਜ਼ੀ ਹੈ, ਦੂਹਰਾ ਚਾਹੀਦਾ।
ਦੂਹਰੇ ਚ ਆਏ ਆ, ਜਗ੍ਹਾ ਨਹੀਂ ਰਹਿੰਦੀ।
ਮਹਾਰਾਜ ਸੱਚੇ ਪਾਤਸ਼ਾਹ।
ਇੱਧਰ ਤਾਇਆ ਜੀ ਨੇ ਲਸਣ ਵੀ ਬੀਜਣਾ ਅੱਜ।
ਕਿੱਥੇ?
ਉਹ ਉਹਦੇ ਕਿਆਰਿਆਂ 'ਚ।
ਠੀਕ ਹੈ। ਦੂਹਰਾ ਦੇ ਦੇ ਐਨ। 2 ਕਿਲੋ ਕੋਲ ਆ ਜਾਣਾ ਐਨ ਵਧੀਆ ਤੇਰਾ ਛਿੱਟਾ।
ਲਾ ਬਈ, ਭੋਲੂ ਬਾਈ ਲੱਗਿਆ ਚ ਲਸਣ ਬੀਜਣ ਹੈ। ਪਾਤਾ ਰੇਹ, ਹੈ ਭਲਵਾਨ।
ਰੇਹ ਸੁੱਕਾ ਰੇਹ। ਗਿੱਲਾ ਹੀ ਆ।
ਗਿੱਲਾ ਹੀ ਆ।
ਕਿਹਾ ਵੀ ਸੁਹਾਗੇ ਨਾਲ ਖਿੱਚ ਦੇ।
ਸੁਹਾਗਾ ਆਹ ਆ ਗਿਆ ਗੱਭੇ।
ਅੱਧਾ ਤਾਂ ਇਹਨੇ ਊਂ ਖਰਾਬ ਕਰਤਾ ਉਰੇ।
ਚੱਲ ਕੋਈ ਨਹੀਂ।
ਮੈਂ ਕੀ ਖਰਾਬ ਕਰਤਾ? ਮੈਂ ਕਿਤੇ ਘਰ ਨੂੰ ਲੈ ਗਏ।
ਆ ਕੌਣ ਦਾ ਨਹੀਂ ਕੋਈ ਚੱਕੂਗਾ ਬਰਸੀਨ। ਦੇ ਕਿੱਕਣਾ ਬੈਠੇ। ਬਰਸੀਨ ਗੈਰ ਰਾਇਆ। ਰਾਏ ਦਾ ਪੰਗਾ ਪੈਣਾ।
ਚੁਗਦੇ ਆ ਦੇਖ।
ਰਾਏ ਨੂੰ ਇਹ ਨਹੀਂ ਚੁਗਦੇ, ਕਬੂਤਰ ਬਹੁਤ ਚੁਗਦੇ ਆ।
ਇਹ ਕੀ ਕਰਨ ਬੈਠੇ ਹੁਣ ਮੱਛੀਆਂ?
ਇਹ ਤਾਂ ਵਿੱਚੋਂ ਫੜਦੇ ਆ ਤੇਰੀਆਂ ਸੁੰਡੀਆਂ, ਜਾਨਵਰ। ਇਹਨਾਂ ਨੇ ਆਪਣੀ ਖੁਰਾਕ ਲੱਭਦੇ ਆ ਇਹ।
ਬਸ ਰਹਿਣ ਦੇ ਯਾਰ।
ਮਿੱਠੂ ਬਸ ਕਰ, ਰਹਿਣ ਦੇ ਯਾਰ, ਇਹਨੇ ਬਹੁਤ ਆ, ਦਮ ਟੁੱਟ ਗਿਆ ਇਹਦਾ। ਉਹ ਰੂਟਾਵੇਟਰ ਕਾ ਪਾਉਣਾ ਫੇਰ? ਲੱਗਿਆ ਪਾਉਣ ਰੂਟਾਵੇਟਰ ਗੱਲ।
ਉਹ ਰੇਹ ਸਿੱਟ ਰਹੇ ਤੇ ਪਹਿਲਾਂ ਮੈਨੂੰ ਆਇਆ।
ਹਾਂ, ਫਿਰ ਵਿੱਚ ਰਾਤ ਜੀ ਵਗ ਰਹੇ।
ਉਹਨੂੰ ਡਾਏ ਉੱਪਰ ਪਾਈ ਯਾਰ। ਫੇਰ? ਕਿਆਰਾ ਤਿਆਰ ਕਰਕੇ ਨਾ।
ਵਿੱਚ ਉੱਪਰ ਪਾਇਆ ਜਾਂਦਾ ਤਾਂ ਫੂਕ ਪਾ ਕੇ ਦੂੰਗਾ।
ਪਤਾ ਕੀ ਗੱਲ ਹੁੰਦੀ ਮਿੱਠੂ, ਹਰੇਕ ਚੀਜ਼ ਦੀ ਜੜ ਡੂੰਘੀ ਨਹੀਂ ਹੁੰਦੀ। ਡਾਇਆ ਜਿਹੜਾ ਇਹ ਤਾਂ ਲੱਗਣਾ ਜੇ ਕੋਲ ਆ, ਸਮਝ ਗਿਆ? ਪਹਿਲਾਂ ਵਾਹ ਦੇ, ਉੱਪਰ ਤੇ ਡਾਏ ਦਾ ਛਿੱਟਾ ਦੇ ਕੇ ਲਸਣ ਲਾ ਦੇ ਬਸ। ਹਾਂ, ਐਨ ਤਾਂ ਬਣਾਇਆ ਪਿਆ ਨੇ ਪਹਿਲਾਂ ਵੀ ਵਾਹ ਕੇ।
ਦੀਵਾਲੀ ਕਾਹਦਾ? ਚੱਲ ਠੀਕ ਆ। ਅੱਧੇ ਅੱਜ ਕਹੀ ਜਾਂਦੇ, ਅੱਧੇ ਕੱਲ ਨੂੰ। ਰੋਜ਼ੇ ਬੰਬ ਚਲਾ ਲਓ ਤਾਂ ਰਾਤ ਵੀ ਤਾਂ ਚੱਲਦੇ ਹੀ ਤੇ। ਰਾਤ ਬਹੁਤ ਚੱਲੇ ਆ।
ਉਹ ਰਾਤ ਭਾਈ ਉਹਨੇ ਚਲਾਏ 100 ਤੇਰਾ 35 ਪਟਾਕੇ ਨਿਕਲੇ ਇੱਕ ਵਿੱਚੋਂ।
135 ਕਹਿੰਦਾ। ਇੰਡੋ ਫਾਰਮ 3055। ਇਹਦੇ ਨਾਲ ਦਾ ਕੱਲ ਹਰੇ ਰੰਗ 'ਚ ਲੱਗਿਆ, ਪਰ ਉਹ ਵਧੀਆ ਨਹੀਂ ਲੱਗਿਆ। ਹੋ ਮੈਂ ਕਿਹਾ ਇਹਦੇ ਨਾਲ ਦਾ ਕੱਲ ਹਰੇ ਰੰਗ 'ਚ ਲੰਘਿਆ ਜੋ ਜਦ ਹੋਰਾ ਵਧੀਆ ਨਹੀਂ ਲੱਗਿਆ।
ਆਹੋ,
ਦੇਖ ਲਾ, ਇਹ ਨੀਲਾ ਰੰਗ ਵਧੀਆ ਲੱਗਦਾ।
ਨੀਲੇ ਫਿਰ ਟਰੈਕਟਰ ਵਧੀਆ।
ਕੋਈ ਵੀ ਟਰੈਕਟਰ ਮੈਂ ਦੇਖਿਆ ਨੀਲਾ ਜ਼ਿਆਦਾ ਜੱਚਦਾ।
ਇੱਕ ਹੋਰ ਹੈ, ਦਬਦਾ ਵੀ ਨਹੀਂ ਟਰੈਕਟਰ ਹੈਗਾ।
55 ਉਸ ਬਾਬਾ ਰਹਿ ਨਹੀਂਗਾ ਦਬਣਾ।
ਤੂੰ ਵੀ ਗੱਲ ਕਰਦਾ, ਜਿੱਥੇ ਮਰਜ਼ੀ ਅੜਾ ਦੇ, ਕੋਈ ਉਹ ਨਹੀਂ ਹੈਗਾ।
ਇਹ ਵੀ ਆ ਖਿੱਚਦਾ ਹੁਣ ਜਿਹੜਾ ਆਹ
ਸੁਪਰ ਸੀਡਰ ਬਾਇਆ ਨਹੀਂ ਤਾਂ ਇੱਕ ਵਾਰੀ ਆਹ।
ਖਿੱਚਦਾ ਤਾਂ ਹੈਗਾ। ਇਹਦਾ ਆਹ ਪੰਗਾ ਇੱਕ ਗੇਅਰ ਦੋ ਆ ਇਹਦੇ।
ਨਹੀਂ, ਗੇਅਰਾਂ ਦਾ ਫਰਕ ਹੈ।
ਹੁਣ ਨਵੇਂ ਟਰੈਕਟਰਾਂ ਨੂੰ ਤਿੰਨ ਸਪੀਡਾਂ ਏ। ਖਿੱਚਣਾ ਤਾਂ ਪਾਵਰ ਤਾਂ 55 ਇਹਦੀ, ਇਹਨੇ ਸਫਾਈ ਨਹੀਂ ਕਰਨੀ, ਉਹ ਵਾਹ ਦੇਣਾ।
ਨਵਾਂ ਦਾ ਮੇਰੇ ਖਿਆਲ 7 ਲੱਖ, 7 ਲੱਖ ਦਾ ਨਵਾਂ।
ਇਹ ਪੁਰਾਣਾ
ਇਹ
ਹਾਂ,
ਕਰਕੇ ਪੁਰਾਣਾ ਕਰ
4x4
ਪਤਾ ਨਹੀਂ ਉਹ ਉੱਥੇ ਖੜਾ ਰਹੀ 30 55।
ਟੂ ਵੀਲ ਨਾ, ਟੂ ਵੀਲ 7 ਦਾ, ਫਿਰ ਫੋਰ ਵੀਲ 8 ਦਾ
ਟੂ ਵੀਲ ਤਾਂ ਨਹੀਂ 7 ਦਾ ਆਉਣਾ ਇਹ।
ਤੇ ਫੋਰ ਵੀਲ ਉਹ ਵੀ 8 ਦਾ।
ਚੂਹੇ ਦੀ ਖੱਡ ਨਾ ਹੋਵੇ ਗੈਲ ਕਿਤੇ ਠਾਹ ਦੇਣੀ ਪੈ ਜਵੇ। ਖੱਡਾਂ ਹੀ ਬਹੁਤ ਚੂਹੇ ਨੇ ਕੱਢੀਆਂ ਪਈਆਂ।
ਮੇਰਾ ਕਹਿੰਦਾ ਪਰਾਲੀ ਦੇ ਪਰਾਲੀ ਦਾ ਤਾਂ ਹੋਰ ਮੇਰਾ ਲਸਣ ਪੜ ਦੇਣਾ ਉਹਨਾਂ ਨੇ।
ਹਾਂ, ਇਹ ਪੰਗਾ ਹੈਗਾ ਲਸਣ ਦਾ।
ਮੌਕੇ ਮੈਂ ਪਰ ਪਾਤੀ ਉਹ ਪੱਟ ਕੇ ਰੱਖਦਾ ਸਾਲਾ ਸਾਰਾ ਹੀ ਲਸਣ।
ਹਾਂ, ਇਹ ਤਾਂ ਹੈਗਾ।
ਲਸਣ ਘੱਟ ਹੋਇਆ, ਮਿੱਟੀ ਜ਼ਿਆਦਾ ਹੋ ਗਈ।
ਇਹ ਦੋ ਦੋ ਲੱਤਾਂ ਪਾਤੀਆਂ ਹੋਣੀਆਂ।
ਨਹੀਂ ਆਇਆ ਘੁਮਾ ਦੇ।
ਲਾਈ ਜਾਣ ਤੇ ਬੈਕ ਬਾਈ ਜਾਣ ਦੀ ਤਾਂ ਹੁੰਦਾ ਨਿਆਣੇ ਨੂੰ।
ਦੱਸਣਾ ਪੈਂਦਾ ਨਿਆਣੇ ਨੂੰ,
ਲੈ ਆਪੇ ਸਿੱਖ ਜਾਣਾ, ਇੱਕ ਵਾਰੀ ਗਲਤ ਵਾਹ ਲੂੰਗਾ।
ਬਾਪ ਦਾ ਬਾਪ ਹੀ ਆ ਕਹਿ।
ਹੋਰ ਤਾਂ ਹੋਰ ਹੈ, ਜਿਹੜਾ ਸਾਡਾ ਕੋਟਮਾਈ ਦੀ ਬੋਲੀ ਠੀਕ ਨਹੀਂ ਹੈਗੀ, ਚਾਹੇ ਮੈਂ ਆ ਚਾਹੇ ਤੂੰ ਆ, ਸਾਰੇ ਹੀ।
ਕੋਈ ਵੀ ਆ,
ਜਾਂ ਤੂੰ ਇੱਕਣ ਨਾ ਦੀ ਉਹ ਕਹਿੰਦੇ ਉਹ ਕਿਆ ਕਰੇ ਹੋਰ ਬੋਲੀ ਬਿਮਾਰੀ ਆ ਸਾਡੀ ਸਾਰੀ।
ਬੋਲਣਾ ਹੀ ਬੋਲਣਾ ਹੈ, ਬੋਲਣਾ ਹੀ ਬੋਲਣਾ ਹੈ, ਬੋਲਣਾ ਹੀ ਬੋਲਣਾ ਹੈ।
ਆਹੋ, ਇਹ ਕਹਿਣਾ ਬਾਪੂ ਦਾ ਬਹੁਤ ਸਹੀ ਬੋਲਦਾ ਹੁੰਦਾ।
ਇੱਕ ਬਾਬੂ ਜੀ ਦਾ, ਇੱਕ ਨੇ ਸਾਰੇ ਸਾਨੂੰ
ਹਾਂਜੀ,
ਹੁਣ ਡਰਾਈਵਰ ਬਦਲ ਗਿਆ।
ਹਾਂ
ਡਰਾਈਵਰ ਡਰਾਈਵਰ ਨੂੰ ਕਹੀ ਜਾਂਦਾ, ਵੀਰਾ ਕਹਿੰਦਾ ਤਾਏ ਨੇ ਟੋਏ ਪਾ ਦੇਣੇ, ਤਾਇਆ ਕਹਿੰਦਾ ਵੀਰਾ ਟੋਏ ਪਾਉਂਦਾ।
ਉਹ ਮੈਂ ਤਾਂ ਬਾਉਂਸ ਲੈਣ ਗਿਆ ਤਾਂ ਫੋਨ ਆਇਆ ਤਾਂ ਕਹਿੰਦਾ ਲੈ ਜਾ ਫਿਰ ਡੈਰੀ ਬੰਦ ਕਰ ਦੇਣੀ।
ਦੀਵਾਲੀ ਦੀ ਪਾਰਟੀ ਮਿਲ ਗਈ, ਬੰਬਾ ਜੋਗੇ ਹੋ ਗਏ।
ਦੀਵਾਲੀ ਦੀ ਪਾਰਟੀ ਬੰਬਾ ਜੋਗੇ ਹੋ ਗਏ 1210 ਰੁਪਈਏ। ਇਹਨੂੰ ਕਿਹਾ ਵੀ ਤੇਰਾ ਭਾਈ
ਇਹ ਨਾਲ ਇੱਕ ਸ਼ਾਟ ਜਾਉਣਾ 1200 ਦਾ ਕਹੇ।
ਉਹ ਥੋੜਾ ਜ਼ਿਆਦਾ ਕਰਨਾ ਭਾਈ 600 ਦੋਵੇਂ ਬਾਪੂ ਦਾਦਾ ਪੋਤਾ 6-600 ਰੁਪਏ ਵੰਡ ਲਿਓ ਆਪਣਾ।
ਹਾਂ, ਹੁਣ ਤਾਂ ਬਾਉਂਸ ਵੱਧ ਚਾਹੀਦਾ।
ਠੀਕ ਹੈ ਜੀ।
ਦੁੱਧ ਨਹੀਂ ਨਾ ਪੈਂਦਾ ਆ, ਹੁਣ ਜਮਾ ਹੀ ਨਹੀਂ ਪਿਆ।
ਉਹ ਬੰਬਾ ਪਰ ਤਾਂ ਸਦਾਈ ਆ ਸਾਰੇ। ਇੱਕ ਵਾਰੀ ਫੋਨ ਕਰਕੇ ਹਟਾ ਦੇ, ਕੋਈ ਪੈਸੇ ਕੋਈ ਚੱਲੀ ਗੱਲ ਹੈ।
ਮੇਰੀ ਗੱਲ ਸੁਣ ਬਾਪੂ, ਸਦਾਈ ਨਹੀਂ ਕੋਈ ਵੀ।
ਹਾਂ ਯਾਰ,
ਜਾਂ ਤੁਹਾਡਾ ਟਾਈਮ ਤਾਂ ਜਦ
ਹਾਂ,
ਉਹ ਫਿਰ
ਜਾਂ ਮੇਰਾ ਟਾਈਮ ਤਾਂ ਮੰਮੀ ਨੂੰ ਕਹਿਣਾ ਮੰਮੀ 1 ਰੁਪਿਆ, ਜਦ 1 ਰੁਪਏ ਦਾ ਅਜੇ ਕਰਦਾ ਮੁਰਗਾ ਛਾਪ
ਜਦ ਚਲਾਉਂਦੇ ਮੁਰਗੇ ਤੇ ਹੁਣ ਬੜਿਆ ਭਰਾ ਇਹ।
2 ਰੁਪਏ ਦੇ ਤੇ
ਯਾਰ, ਜਦ 1 ਰੁਪਿਆ ਵੀ ਬਹੁਤ ਆ।
ਨਹੀਂ, ਆਪਾਂ ਵੀ ਮੁਰਗੇ ਪਰ ਖੁਸ਼ ਤੇ ਜਦ ਇੱਕ ਚਲਾ ਕੇ ਬਹੁਤ ਆ ਜੀ।
ਜਾਂ ਫਿਰ ਪੈਸੇ, ਜਾਂ ਪੈਸੇ ਦੀ ਕਦਰ ਸੀ,
ਬਸ ਉਹੀ ਚੀਜ਼ ਹੈ ਨਾ, ਹੁਣ ਪੈਸੇ ਦੀ ਕਦਰ ਨਹੀਂ ਹੈਗੀ।
ਉਹ ਪੈਸੇ ਦੀ ਕਦਰ ਨਹੀਂ ਬਸ
1000 ਰੁਪਿਆ ਜਦ ਦੇ 10 20 ਰੁਪਏ ਦੇ ਬਰਾਬਰ ਦਾ
ਹੁਣ 1000 ਰੁਪਏ ਦਾ ਸ਼ਾਰਟ ਜਿਹਾ ਆਉਂਦਾ, ਇੱਕ ਵਾਰ ਚ ਖਤਮ। ਅਸੀਂ ਤਾਂ ਇੱਕ ਪੈਕਟ ਲਿਆਉਂਦੇ ਤੇ ਉਹੀ 10 ਦਿਨ ਚਲਾਈ
ਇੱਕ ਵਾਰ।
ਖੋਲ ਕੇ, ਉਹ ਵੀ ਮੁਰਗਾ ਖੋਲ ਕੇ ਚਲਾਉਂਦੇ ਤੇ ਐਂ ਕੱਲਾ ਕਰ ਕਰਕੇ ਸਿੱਟੀ ਜਾਣਾ ਐ, ਟਾਈਮ ਹੁੰਦਾ ਦਾ ਉਹ।
ਕੱਲਾ ਕੱਲਾ। ਹੁਣ ਦੀਵਾਲੀ ਦਾ ਉਹ ਚਾਅ ਜਿਹਾ ਵੀ ਨਹੀਂ ਰਿਹਾ, ਪਤਾ ਹੀ
ਹਾਂ, 2.5 3
ਬਸ
ਨਹੀਂ ਲੱਗਦਾ। ਨਹੀਂ, ਮਹੀਨਾ ਪਹਿਲਾਂ ਚੱਲਣ ਲੱਗ ਜਾਂਦੇ ਬੰਬ ਬੰਬ।
ਨਿਆਣੇ ਨੂੰ ਅੱਗੇ ਚਾਅ ਹੁੰਦਾ ਤਾਂ ਨਿਆਣੇ ਨੂੰ ਹੁਣ ਚਾਅ ਹੀ ਨਹੀਂ।
5 ਰੁਪਏ ਦੇ ਪਟਾਕੇ ਚੱਲੇ ਪਏ।
ਕੋਈ ਨਿਆਣਾ ਖੁਸ਼ ਹੋ ਕੇ ਬੰਬ ਨਹੀਂ ਚਲਾਉਂਦਾ ਨਾ, ਦੀਵਾਲੀ ਦਾ ਚਾਅ ਆ ਨਿਆਣੇ ਨੂੰ। ਸਾਨੂੰ 15 ਦਿਨ ਪਹਿਲਾਂ ਹੋ ਜਾਂਦਾ ਤਾ।
ਅਖਰੋਟਾਂ ਦਾ ਹੀ ਹੋ ਜਾਂਦਾ ਤਾ।
ਔਰ ਇਹ ਰੋਟਾਂ ਕੇ ਖੇਲੀ ਜਾਇਆ ਕਰਦੇ ਤੇ
2 ਰੁਪਏ ਕਿਲੋ ਜਲੇਬੀ ਆ, 10 ਲੱਡੂ
ਤੇ ਹੁਣ 200 ਆ, ਪਿੱਛੇ ਦੋ ਜ਼ੀਰੋ ਲੱਗ ਗਈਆਂ।
ਹੁਣ ਮਠਿਆਈ ਦੇਖ ਲੈ ਕਿੰਨੀ ਆ ਰਹੀ ਆ, ਕਿੱਥੇ ਤੇ ਆਉਂਦੀ ਆ।
ਹੈਂ, ਸਭ ਏਦਾਂ ਹੀ,
ਇੰਨਾ ਦੁੱਧ ਵੀ ਚਾਹੀਦਾ
ਦੁੱਧ ਆਪਣਾ ਵਾਲਾ ਪਿੰਡ ਦਾ ਨਹੀਂ ਪੂਰਾ ਹੁੰਦਾ।
ਪਿੰਡ ਦਾ ਨਹੀਂ ਪੂਰਾ ਹੁੰਦਾ ਹੈਗਾ।
ਓਏ, ਜ਼ਿਮੀਦਾਰਾਂ ਕੋਲੇ ਮੈਸਾਂ ਨਹੀਂ,
ਹਾਂ, ਆਪਣਾ ਪਨੀਰ ਬਣਾਉਣਾ ਹੋਵੇ 2 ਦਿਨ ਦਾ ਰੱਖਣਾ ਪੈਂਦਾ ਹੈਗਾ, ਤਾਂ ਪਨੀਰ ਬਣਦਾ।
ਇਹਦਾ ਜਿਹੜੇ ਆ ਖਾਂਦੇ ਆ ਨਾ, ਨਕਲੀ ਆ ਸਭ।
ਉਹੀ ਗੱਲ ਆ।
ਤਾਂ ਹੀ ਤਾਂ ਸਿਹਤਾਂ ਹੈਗੀਆਂ ਅੱਜ ਕੱਲ੍ਹ।
ਆਪਣਾ ਘਰ ਦਾ ਖਾਓ।
ਚੱਲ ਕੋਈ ਨਹੀਂ, ਜਿੱਦਾਂ ਹੈ ਚੱਲੀਏ ਫੇਰ ਘਰ ਨੂੰ ਬਾਈ, ਆਪਣੇ ਵੀ 9 ਵਜੇ ਚੱਲੇ,
ਹਾਂਜੀ,
ਲਸਣ ਲਵਾਓ, ਚਲੋ ਲਾਈਨ 'ਚ ਬਹਿ ਜਾਓ ਸਾਰੇ,
ਤਾਂ ਕਿ ਨਾ ਹੋਵੇ।
ਘਰਾਂ ਕੰਮ ਨਹੀਂ ਕਰਨਾ ਹੈਗਾ,
ਲਾਈਨ 'ਚ ਬਹਿ ਜਾਓ ਸਿੱਧੇ ਹੋ ਕੇ।
ਮੈਸਾਂ ਨਲਾਉਣੀਆਂ।
ਮੈਂ ਇਸ ਦਾ ਕੱਲ ਨੂੰ ਮੈਂ ਦੀਵਾਲੀ ਵਾਲੇ
ਉਹ ਮੇਰੀ ਗੱਲ ਸੁਣ, ਉਹ ਕੱਲ ਵਾਲੀ ਕਿੱਥੇ ਗਈ ਜਿਹੜੀ ਉੱਥੇ ਬੀਜਦਾ ਦਾ ਉਹ?
ਕਿਆ ਉਹ ਦੂਈ ਤਰਫ ਵਾਲੀ
ਹਾਂ, ਉਹਦੇ ਕੋਲ ਐਂ ਗੇਰੀ ਆ ਬਸ, ਮੈਂ ਉਹ ਬੀਜਣਾ
ਬਸ ਉਹਦੇ ਚਾਹੀਦੀ ਹੈ।
ਆਇਓ, ਠੀਕ ਰਹਿਣਾ ਵੀਰੇ।
ਬਹੁਤ ਵਧੀਆ।
ਉਹ ਤਾਂ ਖੜੇ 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 ਗਈ ਜਾਣੇ।
ਹਾਂ
ਤੇ ਐ ਤਾਂ ਬੰਦਾ ਸਾਡਾ ਛਿੱਟਾ ਵੀ ਦੇ ਦਿੰਦਾ, ਦੇਖ ਲੈ।
ਨਹੀਂ ਨਹੀਂ,
ਉਹ ਠੀਕ ਆ,
ਉਹ ਜਮਾਂ ਹੀ ਨੇੜੇ ਆ, ਐ ਛਿੱਟਾ ਦੇ ਕੇ ਐ ਫਾਲੀ ਫੇਰ ਦੇਣੀ।
ਉਹ ਨਹੀਂ ਨਹੀਂ, ਉਹ ਨਹੀਂ, ਉਹ
ਉਹ ਠੀਕ ਆ,
ਤੂੰ ਲਾ ਲੈਣ ਦੇ ਸਾਨੂੰ 10 ਮਿੰਟ ਰਹਿਣ ਦੇ।
ਉਹ ਜਿੰਦਰੀ
ਹਾਂ, ਲਸਣ ਵੀ ਚਾਹੀਦਾ, ਕਿਆ ਪਤਾ ਸਾਲਾ ਕਿਹੜਾ ਲੋਟ ਆਵੇ ਨਾ ਆਵੇ।
ਉਹ ਤੇਰੀ ਚੁਆਇਸ ਆ। ਉਹ ਉਕਣੇ ਬੀਜਦੇ ਯਾਰ, ਉਹ ਬਾਈ ਆਈ ਉਕਣੇ ਬੀਜਦੇ ਆ, ਉਹ
3 ਕਿਲੋ ਬੀਜ ਲੈ ਕੇ ਆਏ ਤਾ ਜੀ।
ਆ ਇਹਨਾਂ ਨੇ
ਕਿਹੜੇ ਬਾਈ?
ਰਣਜੀਤ ਸਿੰਘ
ਕੱਲ ਇਹਨਾਂ ਨੇ ਬੀਜਦੇ ਤੇ ਜਿੰਦਰੀ ਦੇ ਪਰਸੋਂ ਉਹ ਦੋ ਭਈਆ ਲਾਏ ਹੋਏ ਤੇ ਇੱਕ ਭਈਆ ਸੀ, ਉਹ ਆਪਣੇ ਉਹ ਸਿਆੜ ਕੱਢੀ ਗਿਆ, ਉਹ
ਉਕਣੇ ਬੀਜਦੇ ਆ ਉਹ। ਹਾਂ
ਨਾ, ਪਰ ਉਹ ਸਿੱਧਾ ਪੁੱਠਾ ਨਹੀਂ ਕਰਦਾ,
ਤਾਂ ਕਿ ਉਹਦਾ ਕੀ ਚੱਕਰ ਆ ਯਾਰ, ਉਹਨੇ ਪੁੱਠਾ ਤੇ ਗਿਰਨਾ ਹੀ ਨਹੀਂ, ਐਂ ਕਰਨਾ ਉਹਨੇ ਕਿੱਧਰ ਨੂੰ, ਚਾਹੇ ਐਂ ਗਿਰ ਜਾਵੇ ਚਾਹੇ ਐਂ, ਬਸ ਉਹਨੇ ਖੜੀ ਹੋ ਜਾਣਾ, ਉਹਦਾ ਕੋਈ ਡਾਊਟ ਨਹੀਂ ਹੈਗਾ।
ਉਹ ਪੁੱਠੇ ਸਿੱਧੇ ਦਾ ਨਹੀਂ ਕੋਈ ਰੋਲ। ਹਾਂ, ਖੜੀ ਹੋ, ਉਹਦਾ ਕੋਈ ਚੱਕਰ ਨਹੀਂ।
ਫਿਰ ਲਸਣ ਜ਼ਿਆਦਾ ਹੋਵੇ ਚੱਜ ਦਾ।
ਚੱਜ ਦਾ ਕਿੱਦਾਂ ਕਿੱਦਾਂ ਵੀ ਚੱਜ ਦਾ
ਦੱਸਣਾ ਵਧੀਆ ਯਾਰ, ਤੇ ਪਸੰਦ ਦਾ ਕੋਈ ਫਰਕ ਨਹੀਂ।
ਜੇ ਹੁਣ ਟੇਢਾ ਵਿੰਗਾ ਗਿਰਦਾ ਬੀਜ, ਉਹਦਾ ਫਰਕ ਤਾਂ ਪੈਂਦਾ ਹੀ ਹੈ ਯਾਰ।
ਮਤਲਬ ਇਹ ਨਹੀਂ, ਲਸਣ ਨੂੰ ਨਹੀਂ ਪੈਂਦਾ
ਨਹੀਂ ਨਹੀਂ ਨਹੀਂ,
ਤੁਰਦਾ ਹੀ ਨਹੀਂ ਕਹੀ ਜੇ ਹੇਠਾਂ ਨੂੰ ਲੰਘ ਪੂਛ ਜੀ ਉਹਦੀ।
ਉਹ ਬਾਈ ਸਾਹਿਬ ਰੇਸਾ ਵਿੱਘਾ ਤੇ 2 ਵਿੱਘੇ ਬੀਜਦੇ ਆ ਉਹ।
ਹਾਂ
ਚੱਲ ਅਸੀਂ ਤਾਂ ਸਿੱਧੇ ਲਾਉਣੇ ਭਾਈ, ਅਸੀਂ
ਚੱਲ
ਰਿਸਕ ਨਹੀਂ ਲੈਣਾ।
ਉਹ ਫੇਰ ਤੇਰੇ ਵਾਂਗੂ ਵਾਹੁਣ ਲੱਗ ਗਿਆ ਹੁਣ ਇਹ।
ਹਾਂ
ਚੱਲ ਕੋਈ ਨਹੀਂ, ਹੈਵੀ ਡਰਾਈਵਰ ਆ।
ਤੇਰਾ ਉੱਧਰ ਦਾ ਬਹੁਤ ਵਧੀਆ ਲੱਗਦਾ
ਲੱਗਦਾ ਤਾਂ ਹੈ, ਕੰਮ ਤਜਰਬਾ ਕਰਨਾ।
ਚੱਲ ਕੋਈ ਨੀ।
ਕਰ ਲਓ। ਤੇਰੀ ਪਰਸੋਂ ਚੌਥੇ ਮੈਂ ਉਧਰ ਨੂੰ ਗਿਆ ਤਾਂ ਜਿੰਦਰੀ ਨੇ ਦੋ ਭਈਏ ਰੱਖੇ ਹੋਏ ਸੀ ਹੈ, ਉਹ ਸ਼ੰਕਰ ਆ ਰਿਹਾ ਆਪਦੀ ਘਰ ਵਾਲੀ, ਉਹ ਆਪਣੇ ਸਿਆੜ ਕੱਢੀ ਗਿਆ, ਉਹ ਆਪਣੇ ਵਿੱਚ
ਹੁਣ ਹੋ ਗਿਆ ਠੀਕ ਪਹਿਲਾਂ ਵਾਂਗੂ।
ਸਿਆੜ ਕਾਹਨੂੰ ਕੱਢੀ ਗਿਆ
ਉਹਦੇ ਕਹਿੰਦੇ
ਅੰਦਰ ਫਾੜੀ ਗੱਲ ਉਹ
ਉਹ ਫਿਰ ਆਪ ਵਿੱਚ ਸਿੱਟਦੇ ਹੋਣੇ।
ਉਹ ਐਂ ਗੇਰੀ ਗਿਆ,
ਐ ਕਰਕੇ ਸਿੱਟੀ ਗਿਆ।
ਅੱਛਾ, ਬਾਅਦ ਚ ਸਿੱਟਦਾ।
ਚਾਹੇ ਵਿੱਚ ਗੇਰ ਲਾ ਜਾਂ ਬਾਅਦ ਚ ਗੇਰ ਲਾ।
ਹਾਂ, ਬਾਅਦ ਵਿੱਚ ਤੇ
ਕਿੱਦਾਂ ਬਾਈ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਡਾਕਟਰ ਸਾਹਿਬ, ਲਾਤਾ ਪਾਣੀ ਫਿਰ?
ਇੱਧਰ ਨੂੰ ਕਰ, ਇੱਧਰ ਨੂੰ।
ਕਰ ਲਿਆ ਕਹਾ?
ਕਰਨਾ ਹੀ ਦਾ।
ਹੈਂ? ਨਾ ਨਾ, ਮੈਂ ਸਵੇਰੇ ਫੋਨ ਕਰਿਆ ਇਹਨੂੰ, ਪੁੱਛ ਲੈ।
ਇਹ ਲਾਈਟ ਨਾ ਆਉਂਦੀ ਫਿਰ ਤਾਂ ਅਸੀਂ ਲਾਉਣਾ। ਲਾਈਟ ਸੱਚ ਆ ਗਈ।
ਉਹ ਲਾਈਟ ਦੀ ਉਮੀਦ ਹੀ ਨਹੀਂ ਤੀ, ਦੇਖ ਲੈ। ਲਾਈਟ ਨੇ ਨੇਰੀਆਂ ਨੇਰੀਆਂ ਠਾਲਤੀਆਂ।
ਨਹੀਂ ਤਾਂ ਲਾਉਣਾ ਸੀ। ਨਹੀਂ ਤਾਂ ਲਾਉਣਾ ਹੈਗਾ।
2.5 ਕਿੱਲੇ ਭਰਤੇ ਮੈਂ।
ਹਾਂ। ਉਹ ਭਰ ਜਣੇ ਤਾਂ 9 ਵਜੇ ਦਾ ਮੈਂ ਠਾ ਲਿਆ ਇਹ।
ਨਹੀਂ ਨਹੀਂ, ਮੈਂ ਨਹੀਂ, 6 ਵਜੇ ਉੱਠ ਖੜਿਆ ਪਤਾ ਇਹ।
ਮੈਂ ਫੋਨ ਕਰਿਆ ਜਦ, ਕਹਿੰਦਾ ਮਨਦੀਪ ਨੂੰ ਕਹਿੰਦਾ ਮੈਂ।
ਉਹ ਫਿਰ ਲਾਈਨ ਨਹੀਂ ਤੀ ਚੱਲਦੀ ਇਹ ਕਹਿੰਦਾ।
ਫਿਰ ਲਾਈਨ ਕਿਆ ਸੁੱਚ ਨਹੀਂ ਲੱਗੀ ਦੁਬਾਰ ਕੇ, ਸੁੱਚ ਲਾਉਣੀ
ਸੁੱਚ ਉਦਣ ਦੀ ਉਹ ਨਹੀਂ ਤੀ ਲੱਗੀ ਵੀ, ਜਿੱਦਣ ਦੀ ਉਹ ਚਾਚੇ ਨੱਠੀ ਵੀ, ਹਾਂ, ਅੱਧਾ ਅੱਧਾ ਘੰਟਾ।
2 ਵਜੇ ਨੱਠੀ ਵੀ ਲਈ ਵਿੱਚ ਨੂੰ ਹਨਾ। ਪਰਲਾ ਕਹਿੰਦਾ ਭਰ ਕੇ ਸਰਿਆ।
ਉਹ ਅੱਧਾ ਰਹਿ ਗਿਆ, ਅੱਧਾ ਭਰ ਗਿਆ।
ਉਹ ਫਿਰ ਪਿੱਛੇ ਤੇ ਭਰਦੀ ਉੱਪਰ ਨੂੰ ਘੁਮਾ ਕੇ।
ਕੱਲ ਸਾਜਰੇ।
ਕਾਹਨੂੰ ਵਿੱਚ ਨੂੰ ਛੱਡ ਦੇਣਾ ਹੁਣ।
ਵਿੱਚ ਨੂੰ ਕਾਹਨੂੰ ਛੱਡਣਾ?
ਵਿੱਚ ਨੂੰ ਛੱਡ ਭਰ ਦੇਣਾ ਉਹਨੂੰ।
ਕੁਛ ਨਹੀਂ ਹੁੰਦਾ।
ਹਾਂ।
ਆ ਜਾਣਾ ਬੱਤ।
ਆ ਜਾਣਾ ਬੱਤ, ਆ ਜਾਣਾ, ਹੁਣ 2 ਦਿਨ ਹੋਰ ਲੱਗ ਜੂਗੇ ਜਿੱਥੇ ਲੱਗਦਾ ਜੇ।
ਨਹੀਂ, 2 ਦਿਨ ਹੀ ਲੱਗਣੇ ਲੱਗਣੇ। ਮੇਰੀ ਗੱਲ ਸੁਣ ਲੈ, ਕੱਲ ਨੂੰ।
ਜੇ 27 ਵਾਲਾ ਪੈ ਗਿਆ ਤਾਂ ਸਤਿ ਸ੍ਰੀ ਅਕਾਲ ਵਾਲੇ ਫਿਰ।
27 ਨੂੰ ਮੀਂਹ ਆ?
ਹਾਂ।
ਲੈ, ਇਹਨੇ ਪਹਿਲੀ ਭਵਿੱਖਬਾਣੀ ਕਰਤੀ ਬਾਈ, ਇਹ ਵੀ ਚੀਮਾ ਬਾਈ ਬਣ ਗਿਆ। ਵੀ ਮਲਕੀਤ ਬਾਈ ਆ ਨਾ ਉਧਰ, ਇਹ ਚੀਮਾ ਬਾਈ ਆ, ਹਰੇਕ ਭਵਿੱਖਬਾਣੀ।
27 ਨੂੰ ਮੌਸਮ ਖਰਾਬ ਹੈ।
ਕੱਲ ਇਹ ਜੀ ਭਵਿੱਖਬਾਣੀ ਕਰੀ, ਬਸ ਦੇਖ ਲੈ ਤੂੰ, ਪੁੱਛ ਨਾ।
ਇੱਕਣਾ ਹੀ ਹੈ ਫਿਰ।
ਪੰਡਾਂ ਅੱਧ ਵਿਚਾਲੇ ਰਹਿ ਗਈਆਂ।
ਕਹਿੰਦਾ ਸਾਧੂ ਬੋਲੇ ਸਹਿ ਸੁਭਾ, ਸਾਧੂ ਦਾ ਬੋਲਾ ਵਿਰਥਾ ਨਾ ਜਾਏ, ਉਹ ਕੰਮ ਹੈ।
ਸਾਧੂ ਆ।
ਨਾ ਨਾ, ਇੱਕਣਾ ਹੀ ਹੈ, ਮਨ ਤੇ ਗੱਲ ਕਹਿਤੀ।
ਮਨ ਤੇ ਗੱਲ ਨਿਕਲ ਗਈ ਨਾ।
ਬਸ ਨਿਕਲ ਗਈ।
ਆ ਤੰਗ ਹੋਇਆ ਪਿਆ ਤਾ ਇਹ ਤੇ। ਉਹ ਥੋੜੀ ਫਾਇਰ ਛੱਡ ਦੇ। ਇਹ ਤੇ ਤੰਗ ਹੋਇਆ ਵਾ ਤਾ ਉਹ ਇਹ ਬਰਸੀਨ ਬੀਜਣੇ ਵਾਲੇ ਤੇ।
ਹਾਂ।
ਬਸ ਫੇਰ ਕਿਆ।
ਕਰਤੀ ਭਵਿੱਖਬਾਣੀ ਬੈਠੇ ਬੈਠੇ ਨੇ ਤੇ ਮਹੱਲਾ ਹੁਣ ਚੱਲਣੀ ਓਏ। ਵਿੱਚ ਉਹਦੀ ਸਰਹੰਦ ਉੱਥੇ ਜਾ ਖੜੀ ਆ ਹੁਣ ਜਾ ਕੇ। ਕਿਆ ਕਹਿੰਦੇ ਉਹਨੂੰ? ਖੰਨੇ।
ਮਸ਼ੀਨੇ ਖਰਾਬ ਹੋ ਗਈ ਉਹਨਾਂ ਦੀ।
ਹਾਂ।
ਖੜੀ ਜਾਮੇ ਲਾਤਾ।
ਜਾਮੇ ਲਾਤਾ ਇਹਨੇ, ਕਹਿੰਦਾ ਲੈ ਹੁਣ, ਕਹਿੰਦਾ ਉੱਥੇ ਮੜੀ ਖੜ ਗਈ ਉਹ। ਕਹਿੰਦਾ ਲੈ ਫੜ ਹੁਣ ਨਾ ਚੱਲੇ, ਕਹਿੰਦਾ ਫਿਰ ਜੇ ਮੇਰੇ ਨਹੀਂ ਆਏ ਹੈਗੇ।
ਠੀਕ ਹੈ ਗੱਲ।
ਤੇ ਵਿਚਾਲੇ ਹੀ ਰਹਿ ਗਿਆ ਕੰਮ।
ਹਾਂ। ਉਹਦੇ ਉੱਥੇ ਹੀ ਪਿਆ ਉਹ।
ਗੱਲ ਕੁਛ ਨਹੀਂ ਤੇ ਨਾ, ਬਹੁਤ ਜ਼ਿਆਦਾ ਮਾਰ ਦੇਣਾ ਤਾਂ ਆਹ। ਉਦਣ ਕਿਹਾ ਵੀ ਕਟਰ ਮਾਰ ਜਾ, ਫੇਰ ਉਦਣ ਹੈਰਾਨ ਕਰ ਗਿਆ ਮੈਨੂੰ ਉਹ। ਕਹਿੰਦਾ ਕੱਲ ਨੂੰ ਮਾਰੂੰ, ਕੱਲ ਨੂੰ ਮਾਰਦਾ ਮਾਰਦਾ 3 ਦਿਨ ਕੱਢਤੇ। ਨਹੀਂ ਗਹਿਲੇ ਮੇਰੀ ਵੰਡਾਂ ਬੰਨ੍ਹ ਲੈਣੀ ਦੀਆਂ।
ਬਸ ਚਲ ਆਹ ਗਲਤੀ ਹੋ ਗਈ ਵੀ ਅੱਗੇ ਨੂੰ ਐਸਐਮਐਸ ਲਵਾਓ ਆਪਣਾ।
ਲਾਉਣਾ ਹੀ ਨਹੀਂ, ਮੈਂ ਕਹਿੰਦਾ ਵੀ ਮਤਲਬ ਨਹੀਂ ਸਾਲਾ ਕਰ ਦਵਾਂ ਕੰਮ ਮੈਂ ਪੂੰਛ ਵਾਲਾ।
ਉਹਨੂੰ ਕੱਦਾ ਬੀਜ ਹੋ ਜਾਣਾ ਤਾਂ।
ਸੁਪਰ ਸੀਡਰ ਮਾਰਦੀ ਗੱਲ ਦੀ ਗੱਲ ਬਸ, ਚਾਹੇ ਪਾਣੀ ਛੱਡ ਲੈ
ਯਾਰ ਜੇ ਘਰ ਦਾ ਇਹ ਤਾਂ ਦੋ ਵਾਰੀ ਮਾਰਦੇ ਪਤਾ ਵੀ ਨਹੀਂ ਲੱਗਦਾ ਬਾਈ।
ਪਤਾ ਵੀ ਨਹੀਂ ਲੱਗਦਾ ਸਾਲਾ, ਹੌਲੀ ਮਾਰਦੇ ਜਮਾਂ ਹੀ।
ਹਾਂ, ਹੌਲੀ।
ਬਸ।
ਹੁਣ ਮੈਂ ਤਾਂ ਕਿਰਾਏ 'ਤੇ ਮਰਾਇਆ, ਇੱਕ ਵਾਰੀ ਮਾਰਿਆ ਉਹਨੇ, ਚੱਲ ਆਪਣਾ ਹੋਵੇ ਦੋ ਵਾਰੀ ਫੇਰ ਪਤਾ ਵੀ ਨਹੀਂ ਲੱਗਣਾ ਪਰਾਲੀ ਪਰੂਲੀ ਕਿੱਥੇ ਗਈ।
ਉਹ ਦੇਖ ਤਾਂ ਕੱਲ ਮੈਂ ਵਿੱਚ ਦਲੰਦਰ ਨੂੰ ਬੜਾ ਤਗੜ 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 ਕਰਕੇ ਵਿੱਚ ਤੇ ਬੀਜਤਾ।
ਉਹ ਬਰਸੀਨ ਨੂੰ ਗਲ ਜਾਣਾ ਇਹਨੇ। ਮੇਰੀ ਗੱਲ ਸੁਣ ਲੈ।
ਸਾਡਾ ਤਾਂ ਜੰਮਿਆ ਹੁਣ।
ਉਹ ਹਜੇ 60 ਦਿਨ ਨੂੰ ਵਾਢਾ ਲੱਗਣਾ ਉਹਨੂੰ, ਬਰਸੀਨ ਨੂੰ। ਜਦ ਨੂੰ ਦੋ ਵਾਰੀ ਪਾਣੀ ਲੱਗ ਲੈਣੇ।
ਹੋਰ।
ਪਰਾਲੀ ਪਰੂਲੀ ਸਭ ਗਲ ਕੇ ਸੈੱਟ ਹੋ ਜਾਣੀ।
ਜਾਨ ਤਾਂ ਪਸੀਨ ਹੋਣਾ, ਜਾਂ ਤਾਂ ਪਰਾਲੀ ਗਾਜੀ ਜਾਂਦੀ, ਅਸੀਂ ਦੇਖਿਆ ਨਹੀਂ।
ਹਾਂ ਹਾਂ, ਆਰਾਮਦਾਰੀ।
ਪਰਾਲੀ ਵਾਹੀ ਆ, ਬਹੁਤ ਵਧੀਆ ਬਰਸੀਨ ਜੰਮਿਆ।
ਚੱਲ ਮੈਂ ਕਿਹਾ ਸੁਥਰਾ ਹੋ ਜੀ ਖੜਾ, ਮੈਂ ਕਿਹਾ ਵੱਢ ਦੇ, ਹੁਣ ਇੱਥੋਂ ਮਸ਼ੀਨਾਂ ਜ਼ਿਆਦਾ ਤੀਆਂ, ਪਰ ਹੈਰਾਨ ਕਰਦੇ ਆ।
ਇਹ ਤਾਂ ਗੱਲ ਗਲਤ ਆ ਬਈ ਯਾਰ ਇਹਨਾਂ ਦੀ, ਮੇਰੇ 'ਤੇ ਫਾਇਰ ਕਰਦੇ ਆ ਇਹ।
ਆ ਪਿਆ ਦੇਖ।
ਚਲਾ ਦੇ, ਚਲਾ ਦੇ।
ਆ ਦੇ।
ਲਿਆਂਦਾ ਗਲਤ ਹੋਣੇ ਵਾਲਾ ਹੈ।
ਲਿਆਂਦਾ ਭਾਈ।
ਟਰਾਈ ਕਰ ਲਿਆ?
ਕਰੀ ਆ ਥੋੜੀ ਜਿਹੀ ਅੱਜ। ਬਾਕੀ ਕੱਲ ਨੂੰ ਕਰੂੰਗਾ, ਕੱਲ ਨੂੰ ਧੋਊਂਗਾ। ਧੋਣੇ ਨੂੰ ਸਮਾਨ ਕਿਹੜੇ ਥੋੜੀ ਜਿਹੀ ਆ।
ਚੰਗੀ ਉਹ ਗੱਲ ਆ ਫਿਰ।
ਵਾਹ, ਬਹੁਤ ਆ ਧੂਣੇ ਨੂੰ ਘਰਾਂ ਖੜਾ ਹੈ, ਪੰਜ ਤਿੰਨ ਤਾਂ ਟਰੈਕਟਰ ਖੜੇ ਘਰਾਂ। ਤਿੰਨ ਟਰੈਕਟਰ ਹੋ ਗਏ, ਸਕੰਜਾ ਘਰਾਂ।
ਉਹ ਮੈਂ ਚੱਲ।
ਮੋਟਰਸਾਈਕਲ, ਤਿੰਨ ਮੋਟਰਸਾਈਕਲ ਖੜੇ ਐ, ਸਾਰੇ ਧੋਣੀ ਐ, ਸਾਈਕਲ ਖੜੇ ਐ।
ਹਜੇ ਤਾਂ ਚੌਥਾ ਆਇਆ ਨਹੀਂ।
ਦੋ, ਇੱਕ ਗੁਰਿੰਦਰ ਦਾ ਸਾਈਕਲ ਐ।
ਹਜੇ ਚੌਥਾ ਤਾਂ ਆਇਆ ਨਹੀਂ।
ਹੈਂ?
ਚੌਥਾ ਮੋਟਰਸਾਈਕਲ ਅਜੇ ਆਇਆ ਨਹੀਂ।
ਲਿਆਉਣਾ ਨਹੀਂ ਹੁਣ।
ਲਿਆਉਣਾ ਨਹੀਂ?
ਕਰਤੀ ਸਲਾਹ।
ਚੱਲ।
ਮੈਂ ਗਾਹਾਂ ਦੇਖ ਲੂੰਗਾ, ਮੈਂ ਕਿਹਾ ਇਹਨੂੰ ਸਵਰਾਜ ਦਾ ਲੱਗਦਾ 1000 ਖੰਡ। ਰਾੜੇ ਪੈਣੀ ਵਿੱਚ ਉਹਦੀ, ਕਿੱਕ ਵਾਲੀ। ਹੋਰ ਕੁਝ ਨਹੀਂ ਹੋਇਆ ਵਾ ਉਹਨੂੰ।
ਨਾ, ਨਾ, ਠੀਕ ਆ।
ਮੈਂ ਆਪਣੇ ਪਤਾ ਉੱਥੇ ਉਹੀ ਕੰਮ ਹੋ ਜਾਣਾ। ਜਿਹੇ ਲਿਆਂਦਾ, ਜਿਹੇ ਨਹੀਂ ਲਿਆਂਦਾ, 6 ਮਹੀਨੇ ਉਹੀ ਜਿਹਾ ਹੋ ਜਾਣਾ ਸਾਡੇ ਪਾ। ਮੈਂ ਤੂੰ ਹੋਰ ਘੱਟ ਸਾਲ ਖੰਡ ਵਾਲੇ। ਠੀਕ ਨਹੀਂ ਗੱਲ?
ਹਾਂ, ਫਿਰ ਜ਼ਿਆਦਾ ਵਧੀਆ ਚੱਲੂ।
ਹਾਂ।
ਉਹ ਮੇਰੀ ਗੱਲ ਸੁਣ, ਅੱਜ ਕਿੰਨੀ ਤਰੀਕ ਹੋਈ? 21 ਆ ਕਿ 20 ਅੱਜ? 20 ਆ। ਤੇਰਾ 28, 29 ਤਰੀਕ ਨੂੰ ਬੱਤ ਆ ਜਾਣਾ। ਪਹਿਲੀ ਤੇ ਪਹਿਨਾ ਕਣਕ।
27 ਨੂੰ ਮੀਂਹ ਪੈ ਗਿਆ, ਫਿਰ ਤੂੰ ਮੰਨ ਕੇ ਚੱਲ 15 ਤਰੀਕ ਨੂੰ ਆਊਗਾ।
ਲੈ, ਲੈ। ਇਹ ਸੁਣ, ਜੇ ਇਹਦੇ ਨਾਲ ਪੈ ਗਿਆ, ਉਹ ਨਹੀਂ ਆਉਣਾ ਅੱਗੇ।
ਸਾਡੇ ਤਾਂ ਰੌਣੀ ਕਰੇ ਹੀ ਨਹੀਂ ਇਸ ਦਾ, ਇਹੀ ਗੱਲ।
ਜਿਹੜੇ ਊਂ ਵੀ ਗਿੱਲੇ ਆ।
ਹੈਂ?
ਊਂ ਵੀ ਗਿੱਲੇ ਆ।
ਉਹ ਤਾਂ ਕਰੇ ਹੀ ਨਹੀਂ ਰੌਣੀ।
ਉਹ ਨਹੀਂ ਪੈਂਦਾ ਮੀਂਹ।
ਉਹ ਪੈਣਾ ਦੱਸਿਆ ਪਿਆ। ਨੈਟ ਕੱਢ, ਕੱਢ ਨੈਟ। ਵੀ ਦੱਸਦਾ ਕਿ ਨਹੀਂ ਦੱਸਦਾ?
ਮੇਰੇ ਕੋਲ ਤਾਂ ਦੱਸਦਾ ਨਹੀਂ।
ਦੱਸ ਪੁੱਛ, ਪੁੱਛ ਨੈਟ ਨੂੰ।
ਟਰੈਕਟਰ ਆਇਆ, ਮੈਂ ਪਤਾ ਨਹੀਂ ਗਿਆ।
ਪੁੱਛ ਇਹਨੂੰ।
ਨੈਟ ਨੂੰ?
ਹਾਂ।
ਪੁੱਛ ਲੈਂਦੇ ਆ, ਕੋਈ ਨਹੀਂ।
ਓਕੇ।
ਵੀ ਕਹਿੰਦਾ ਕਿਆ ਹੈ ਨੈਟ, ਪਰ ਮੇਰੇ ਹਿਸਾਬ ਗੱਲ ਵੀ ਮੀਂਹ ਤਾਂ ਨਹੀਂ ਹੈਗਾ ਹੁਣ। ਬਾਕੀ ਪਤਾ ਕੋਈ ਨਹੀਂ ਰੱਬ ਦੇ ਘਰ ਦਾ। ਆਏਂ ਯਾਰ ਧੜਕੂ ਨਹੀਂ ਹੈਗੀ ਤੈਨੂੰ ਹੁਣ।
ਪੰਮੇ, ਹੁਣ ਮੈਨੂੰ ਚੱਲ ਆਹ ਗੱਲ ਛੱਡ ਤੂੰ। ਮਿਰਚਾਂ ਦਾ ਦੱਸ ਮੈਨੂੰ, ਮਿਰਚਾਂ ਹੁਣ ਸੜੀਆਂ ਇਹ ਤਾਂ ਮੰਨ ਕੇ ਚੱਲ ਰੂਹੀ ਵਾਲੀਆਂ ਮਿਰਚਾਂ ਦੀਆਂ। ਵੀ ਸਿਆਲ ਮਾ ਇਹਨੂੰ ਲੱਗਣੀ ਨਹੀਂ ਹੁਣ।
ਹਾਂ, ਇਹ ਠੋਠੀ ਜੀ ਪੈ ਗਈ ਨਾ, ਜ਼ਿਆਦਾ ਸਪਰੇਅ ਕਰਦਾ।
ਸਪਰੇਅ ਤਾਂ ਕਰ ਲਈ ਯਾਰ ਅਸੀਂ।
ਪੈਣਾ ਹੋਣੀ ਸੀ।
ਜੇ ਪੱਟ ਕੇ ਮੈਂ ਕਹਿੰਦਾ ਹੋਰ ਕੋਈ ਲਾ ਦੇਵਾਂ। ਹੋਰ ਕਿਆ ਲੱਗਣਾ, ਮਿਰਚੀ ਲਾਂਦਾ ਸਿਆਲ ਨੂੰ?
ਸਿਆਲੂ ਮਿਰਚ ਨਹੀਂ ਕੋਈ ਵੀ ਹੁੰਦੀ ਹੈਗੀ, ਕੋਰਾ ਮਾਰ ਜਾਂਦਾ, ਕੋਰੇ ਤੇ ਬਚਾਉਣੀ ਪੈਂਦੀ ਆ।
ਸਾਫ਼ ਕਰ
ਅੰਦਰ ਲਾ ਦੇਵੇ ਟੀਨਾਂ ਦੇ।
ਪੋਲੀਥੀਨ ਚ ਲੱਗਦੀ ਆ, ਲਾਉਂਦੇ ਨੀ ਜਿਹੜੇ ਪੋਲੀ ਹਾਊਸ, ਉਹਦੇ ਚ ਲੱਗਦੀ ਜ਼ਿਆਦਾ। ਕੋਰਾ ਮਾਰਦਾ ਜਾਂ ਸਾਈਡ ਪਰ ਤੇ ਤੇਰੀ ਉਹ ਕਰਨੀ ਪੈਣੀ ਤੈਨੂੰ, ਜਿਕਣਾ ਪਾਉਂਦੇ ਨਹੀਂ ਹੈਗੇ ਉਹ ਸਬਜ਼ੀਆਂ ਵਾਲੇ, ਤੇਰਾ ਕੱਪੜਾ ਜਾਂ।
ਗਮਲੇ ਮੈਂ ਲਾ ਦੇਵਾਂ।
ਕਾਹਦੇ ਲਾਉਣੀ ਗਮਲੇ ਚ ਵੀ ਰੱਖਣੀ ਆ ਉਹ?
ਮਿਰਚ। ਹੈਂ? ਘਰ ਕੰਮ ਆ ਜਾਂਦੀ ਹੈ ਖਾਣੇ ਖੁਣੇ ਨੂੰ।
ਲਾ ਕੇ ਦੇਖ ਲੈ, ਮੈਂ ਵੀ ਲਾਈਆਂ ਐ ਤਾਂ, ਪਰ ਮੈਨੂੰ ਨਹੀਂ ਉਮੀਦ ਵੀ ਲੱਗਣੀਆਂ ਨਹੀਂ।
ਲਾਗੇ ਬਹੁਤ ਹੈ। ਪਏ ਆ ਮੇਰੇ ਕੋਲ ਬਥੇਰੇ।
ਨਹੀਂ, ਹਰੀ ਮਿਰਚ ਤਾਂ ਵਧੀਆ ਲਾਲ ਮਿਰਚ ਨਾਲੋਂ ਨਾ, ਜਿਹੜੀ ਆਪਾਂ ਮੁੱਲ ਲੈਂਦੇ ਆ।
ਨਹੀਂ, ਹਰੀ ਮਿਰਚ ਤਾਂ ਸਭ ਤੋਂ ਟੌਪ ਦੀ ਆ।
ਵਧੀਆ।
ਅਸੀਂ ਹਰੀ ਓ ਵਰਤਦੇ, ਪਰ ਇਹ ਆ, ਇਹ ਛੰਗਾਈ ਹੋਣੀ ਆ। ਹੁਣ ਦੇਖ, ਇਹਨੂੰ ਸਾਈਡ 'ਤੇ ਬੂਟੇ ਪੰਜ ਸੱਤ ਰੱਖ ਲਈ, ਸਾਰੇ ਪੱਟੀ ਨਾ। ਜਦ ਗਾਹਾਂ ਸਿਆਲ ਫਰਵਰੀ ਆ ਗਿਆ, ਇਹਨਾਂ ਨੂੰ ਛਾਂਗ ਦੀ ਦੁਬਾਰਾ ਇਹਨਾਂ ਨੂੰ ਛੇਤੀ ਲੱਗੇ ਆਉਣੀ।
ਕਾਹਨੂੰ ਪੱਟਣੇ, ਰਹਿਣ ਦੇ।
ਫੇਰ ਇਹਨਾਂ ਨੂੰ ਛੇਤੀ ਲੱਗੇ ਆਉਣੇ। ਨਹੀਂ, ਐਂ ਤਾਂ ਜੇ ਉਰਲੇ ਪਾਸੇ ਵਾਲੇ ਪੱਟਣੇ ਆ, ਪੱਟ ਦੇ।
ਨਾਲੇ ਉੱਥੇ ਕਿਹੜਾ ਯਾਰ ਕੁਝ ਖੜਾਉਣਾ, ਸਾਈਡ ਪਰੇ ਪਏ ਆ ਉਹ ਜਗ੍ਹਾ।
ਉਰਲੇ ਪਾਸੇ ਵਾਲੇ ਥੋੜੇ ਜਿਹੇ ਖਰਾਬ ਆ, ਉਹ ਪੱਟਣੇ ਪੱਟ ਦੇ ਦੋ ਚਾਰ।
ਖੇਤ ਵਾਹ ਕੇ ਆਂਦਾ ਅੱਜ ਫਿਰ।
ਬਾਅਦ ਤਾਂ ਗੰਨੇ ਵਾਲਾ।
ਖਾ ਲਿਆ ਤਾਂ ਸਾਲਾ। ਅੱਜ ਛੱਡਿਆ ਫੋੜ ਫਿਰ।
ਬੜਾ ਕਦੇ ਨਹੀਂ ਛੱਡਿਆ?
ਬੜਾ, ਬੜਾ ਫਿਰ ਉਹਨੂੰ ਥਾੜਿਆ ਤਵੀਆਂ ਹਲੇ ਖੁੰਡੀਆਂ, ਉਹਨਾਂ ਨੇ ਬਣਾਂਗਾ ਨਹੀਂ ਦਬਾਉਣਾ। ਫਿਰ ਅਸੀਂ ਲੈ ਕੇ ਬਿੰਦਰ ਵਾਲੀ ਤਵੀਆਂ।
ਅੱਛਾ।
ਅੱਠ ਅੱਠ। ਬਸ ਉਹਨੂੰ ਫਿਰ ਫੋੜ ਛੱਡਿਆ ਫਿਰ। ਬਸ ਉਹਦੇ ਬਣਾਤੀ ਸਾਲੀਆਂ ਆਏ, ਪਰ ਬੜਾ ਤੀ।
ਖੇਤ ਬੱਤ ਹੋਣਾ ਸਹੀ।
ਬੱਤ ਪੈਨ ਕੰਮ ਦਾ ਖੇਤ।
ਨਵਾਨ ਵਾਲਾ।
ਨਵਾਨ।
ਬਸ ਹੁਣ ਬੀਜ ਦੇਣਾ ਦਵਾਈ ਤੇ ਬਾਅਦ ਜਦੀ।
ਇੱਧਰ ਤਾਂ ਨਹੀਂ, ਇੱਧਰ ਤਾਂ ਨਹੀਂ ਬੀਜਣਾ?
ਇੱਧਰ ਦੇਖਦੇ ਆ, ਉਹ ਕਹਿੰਦਾ ਮੈਂ ਜਵੀ ਬੀਜ ਦੇਣੀ।
ਹਾਂ, ਜਵੀ ਬੀਜ ਦੇ।
ਜਵੀ ਸਾਲਾ ਰੇਟ ਘਟ ਜਾਂਦਾ ਨਹੀਂ।
ਫਿਰ ਪਿਆ ਘੱਟ ਜੇ, ਹੁਣ ਕਿੱਲੇ ਪਿੱਛੇ ਕਿਆ ਫਰਕ ਪੈਣ ਲੱਗਿਆ? ਜਿੱਥੇ 5 ਕਿੱਲੇ ਬੀਜੇ ਉੱਥੇ ਕਿੱਲਾ ਸਹੀ। ਪਰ ਆਏ ਆ ਵੀ ਤੇਰਾ ਹੈਂ?
ਬੀਜ ਵੀ ਵੇਚਤਾ। ਮੈਂ ਤਾਂ ਬੀਜ ਵੀ ਵੇਚਤਾ।
ਤੇ ਮੇਰੇ ਵਾਲਾ ਪਿਆ ਹੀ ਤੇਰੇ ਕੋਲ, ਮੈਨੂੰ 15 ਕੁ ਕਿਲੋ ਚਾਹੀਦਾ ਬਸ।
ਉਹਦੇ ਮਾਤੇ ਵੀ ਸਾਲਾ ਚਲੇ ਗਿਆ ਬੀਜ।
ਛੱਡਿਆ ਹੀ ਨਹੀਂ।
ਹੈਂ?
15 ਕਿਲੋ ਵੀ ਨਹੀਂ ਛੱਡਿਆ ਮੇਰਾ।
ਲੈ ਗਿਆ ਚੱਕਰ ਵਾਲਾ, ਲੈ ਗਿਆ ਚੱਕਰ ਵਾਲਾ।
ਕਿੰਨਾ ਕੁ ਪਿਆ ਹੁਣ?
ਹੁਣ ਤਾਂ ਇਹ ਹੋਈ ਨਹੀਂ।
ਲੈ ਦੇਖ ਲੈ ਕਰਮਜੀਤ ਯਾਰ।
ਅੱਜ ਕਹਿੰਦਾ ਬਾਹਣ, ਕਹਿੰਦਾ ਬੀਜ ਚੱਕ ਲਿਆ ਕਿੱਲੇ ਦਾ। ਮੈਂ ਕਿਹਾ 25 ਕਿਲੋ 25 ਚੱਕ ਲਿਆ, ਤੂੰ ਸਤਿ ਸ੍ਰੀ ਅਕਾਲ ਕਰ। ਮੇਥੇ ਬੀਜ ਦੇ ਤੂੰ।
ਤੇਰੀ ਵੀ।
ਤੂੰ ਮੇਥੇ ਬੀਜ ਦੇ ਹੁਣ।
ਦੇਖ ਲੈ ਹੈ।
ਇਹਦਾ ਜਿਹੜਾ ਹੁਣ ਚੱਕ ਲੇਗਾ, ਚੱਕ ਲੇਗਾ। ਬਿੰਦਰ ਦਾ ਮੈਨੂੰ ਪਤਾ ਤਾਂ ਬੀਜ ਲੈਣਾ, ਕਹਿੰਦਾ ਮੈਨੂੰ ਜਾ ਦੇ। ਜੇ ਹਸਬੀਰ ਮੈਨੂੰ ਦੱਸਦਾ ਵੀ ਉੱਥੇ ਬੀਜਣੀ, ਉਹ ਵੀ ਨਹੀਂ ਜਾਣਾ ਫਿਰ। ਹੁਣ ਸਾਨੂੰ ਮੁੱਲ ਲੈਣਾ ਪੈਣਾ ਸਾਲਾ।
ਚਲੋ ਕੋਈ ਨਹੀਂ, ਜਿੱਥੇ ਤੁਸੀਂ ਲਓਗੇ ਭਾਈ 70 ਰੁਪਏ ਨੂੰ, ਹੁਣ ਅਸੀਂ ਲੈ ਲੂੰਗੇ।
ਵੀਡੀਓ 'ਚ ਇਹਨੇ ਪਹਿਲਾਂ ਕਿਹਾ ਹੋਵੇ।
ਹਾਂ।
ਕਿਹਾ ਵਾ।
ਹਾਂ।
ਕੇਸ ਕਰਦੇ ਤੇ ਫਿਰ ਕੋਈ ਜੇ ਬਣਦੀ ਧਾਰਾ।
ਧਾਰਾ ਦਾ ਇੱਥੇ ਹੀ ਆਪਣੇ ਕੋਰਟ 'ਚ ਬਣਨੀ ਆ, ਜਿਹੜੀ ਧਾਰਾ ਬਣਨੀ ਆ।
ਧਾਰਾ ਕੋਈ ਨਹੀਂ ਬਣਨੀ। ਉੱਥੇ ਮੈਨੂੰ ਦੱਬ ਲੈਣਾ। ਨਾ ਵਕੀਲ ਨਾ ਦਲੀਲ।
ਆਹ, ਜਿਹੜੀ ਪਿੰਡ ਦੀ ਧਾਰਾ ਉਹਦੀ ਕੋਈ ਵਕੀਲ ਦਲੀਲ ਨਹੀਂ। ਪਰ ਆਹ ਏ ਬਈ, ਉੱਥੇ ਨਾ ਤੇਰਾ ਗੰਨਾ ਠੰਡਾ ਪੈ ਜਾਣਾ।
ਉੱਥੇ ਉਹੀ ਮੈਂ ਇਹਨੂੰ ਕਿਹਾ, ਮੈਂ ਰਹਿਣ ਦੇ ਦੂਰੇ।
ਰੇਤਾ ਠੰਡਾ ਹੁੰਦਾ ਬਹੁਤਾ ਹੀ।
ਮੈਂ ਜਦੇ ਲਾਉਂਗੇ ਟਾਈਮ ਵਾਲਾ ਉੱਥੇ।
ਹਾਂ, ਉੱਥੇ ਟਾਈਮ ਵਾਲਾ ਲੋਟ ਆ।
ਠੀਕ ਨਹੀਂ?
ਜੈ ਹੁਣ ਤੇ 20 ਦਿਨ
ਮੈਂ ਤਾਂ ਇਹਨੂੰ ਕਹਿੰਦਾ ਮੈਂ 97 ਛੱਡ ਦੇ ਤੂੰ ਸਾਲੇ ਨੂੰ।
ਜੈ ਹੁਣ ਤੇ 20 ਦਿਨ ਪਹਿਲਾਂ ਬੀਜਿਆ ਵਾ ਹੁੰਦਾ।
ਖੇਤ ਗੰਨੇ ਦਾ ਬਹੁਤ ਫਰਕ ਹੈ।
ਜੈ ਹੁਣ ਤੇ 15-20 ਦਿਨ ਪਹਿਲਾਂ ਬੀਜਿਆ
ਆਏ ਤਾਂ ਉਹ ਵੀ ਜਵੀ ਵਾਲਾ ਵੀ 97 ਹੀ ਰਹਿੰਦਾ।
97 ਹੀ ਆ, ਜਵੀ ਵਾਲੇ ਨੂੰ ਤਾਂ ਖੇਤ ਤਾਂ ਸਾਫ਼ ਹੋ ਜਾਂਦਾ।
ਨਹੀਂ, ਗੰਨਾ ਕਦ ਲੱਗਣਾ ਜਾ ਕੇ ਹੁਣ?
ਗੰਨਾ ਫਰਵਰੀ ਚ।
ਅੱਛਾ, ਫਰਵਰੀ ਚ। ਵੀ ਤੂੰ ਕਹਿੰਦਾ ਵੀ ਹਜੇ ਫਰਵਰੀ ਤੱਕ ਫ੍ਰੀ ਪਿਆ ਰਹਿਣ ਦੇ।
ਹੁਣ ਆਏ ਆ ਨਾ ਰੇਤਾ ਏ, ਉਹ ਰੇਤਾ ਹਜੇ ਹੀ ਬੱਤ ਨਹੀਂ ਆ ਰਿਹਾ। ਸਲਾਬ ਬਹੁਤ ਉੱਥੇ ਤੁਹਾਡੇ ਉਹਦੇ ਕਰਕੇ ਸੇਮ ਜੀ। ਜੇ ਹੁਣ ਜਿੱਦਣ ਬੱਤ ਆ ਕੇ ਵਾਹ ਕੇ ਤੂੰ ਬੀਜੂਗਾ ਵੀ ਉਹਨੂੰ, ਉਹਨੇ ਫਿਰ ਤੈਨੂੰ ਪਾਣੀ ਵੀ ਲਾਉਣਾ ਪੈਣਾ ਇੱਕ ਉਹਨੂੰ।
ਉਹਦਾ ਠੰਡਾ ਰਹਿੰਦਾ ਰੇਤਾ। ਠੰਡਾ ਰਹਿਣਾ ਉਹਨੇ।
ਮਾੜਾ ਮੋਟਾ। ਜੇ ਨਹੀਂ ਵੀ ਲਾਉਂਦੇ, ਚੱਲ ਮਿੱਟੀ ਪਾ ਕੇ।
ਜੰਮਿਆ ਵੇ ਫਿਰ ਕੁਛ ਕਹਿ ਲਾ।
ਹਾਂ, ਫੇਰ ਤਾਂ ਗੱਲ ਹੋਰ ਆ।
ਅੱਖ ਵੀ ਬਾਹਰ ਆ ਜਾਵੇ ਇੱਕ ਵਾਰੀ।
ਫੇਰ ਗੱਲ ਹੋਰ ਆ।
ਫੇਰ ਕੋਈ ਚੱਕਰ ਨਹੀਂ ਹੈਗਾ।
ਆਹੀ ਚੱਕਰ ਆ।
ਇਹ ਤਾਂ ਕਹਿੰਦਾ ਮੈਂ ਉੱਥੇ ਬੀਜਣਾ ਵੀ ਨਹੀਂ ਕੁਛ।
ਕਿੱਥੇ?
ਉੱਥੇ ਜਿਹੜਾ
ਨਾ ਬੀਜ, ਮੈਂ ਕਿਹੜੇ ਬੀਜਣਾ ਯਾਰ?
ਮੈਂ ਤਾਂ ਕਹਿੰਦਾ ਛੋਲੇ ਛਾਲੇ ਬੀਜ ਲਾ, ਕਹਿੰਦਾ ਬੈਣਾ ਨੇ ਖਾ ਜਾਣਾ।
ਛੋਲੇ ਤੇਰੇ ਬੈਣਾ ਨੇ ਨਹੀਂ ਛੱਡਣੇ ਉੱਥੇ।
ਬੈਣਾ ਬਹੁਤ ਉੱਥੇ।
ਬੈਣਾ ਨੇ ਨਹੀਂ ਛੱਡਣੇ। ਨਹੀਂ
ਤੂੰ ਮੇਰੀ ਗੱਲ ਸੁਣ।
ਸੁਣਾ।
ਆਪਣੇ ਤਾਂ ਸਾਲੇ ਫੇਰ ਬੂਟੇ ਬਹੁਤ ਐ।
ਹਾਂ।
ਮੰਡ ਮਾ ਗੰਨਾ ਬੀਜਤਾ ਉਹਨੇ, ਇਹਨੇ ਮੁੰਡੇ ਨੇ, ਤੇਰਾ ਇਹਨੇ ਬੱਕਰ ਪੈਣ ਵਾਲਾ ਹੈ ਨਹੀਂ, ਕਿਆ ਨਾਂ ਹੋਣਾ?
ਆਹੋ, ਦੀਪੇ ਦੇ ਨੇ।
ਦੀਪੇ ਦੇ ਨੇ।
ਹਾਂ।
ਗੰਨਾ ਬੀਜਿਆ, ਸੂਰਾਂ ਨੇ ਫਿਰ ਉਹ ਪੱਟਿਆ ਪਿਆ ਸਾਲਾ ਉੱਥੇ ਆਪਣੇ ਜਿੱਥੇ ਸੋਲਰ ਵਾਲੀ ਮੋਟਰ ਲੱਗੀ ਹੋਈ ਹੈ। ਮੰਡ 'ਚ ਦੱਸ ਕੋਈ ਦਰਖਤ ਨਹੀਂ, ਕੋਈ ਗੰਨਾ ਨਹੀਂ, ਕੋਈ ਕੁਝ ਨਹੀਂ।
ਪਰਾਰ ਜਗਦੀਪ ਨੇ ਨਹੀਂ ਤੇ ਬੀਜਤਾ।
ਦੇਖ ਲੈ ਤੂੰ।
ਪੱਛੀਆਂ ਕੱਢ ਕੇ ਚੂਪ ਗਏ ਵਿੱਚ ਤੇ।
ਹੈਂ?
ਪੱਛੀਆਂ ਕੱਢ ਕੇ।
ਹਾਂ, ਅੱਕਣੇ ਬਾਹ ਫਲੇ ਫੁੱਲੇ ਹੀ ਪਿਆ ਉੱਥੇ ਲਾਗ ਲਾਗ ਉੱਧਰ ਦੇਖ ਤੂੰ।
ਪੱਛੀਆਂ ਕੱਢੀਆਂ ਪਈਆਂ ਜਗਦੀਪ ਦੇ। ਜਗਦੀਪ ਆਦੋ ਵਾਲੇ ਦੇਖੇ। ਫੇਰ ਉਹਨੇ ਦਵਾਈਆਂ ਦੱਬੀਆਂ ਖਾਸੀਆਂ, ਕਿਉਂਕਿ ਗੰਨਾ ਆਪਾਂ ਹੋਛਾ ਬੀਜਿਆ ਤਾਂ ਨਾ ਉੱਪਰ।
ਜਵੀ ਨੂੰ ਪਾਣੀ ਹਲੇ ਹਟ ਕੇ ਲਾਵਾਂ।
ਮੀਂਹ ਤਾਂ ਪੈ ਲਿਆ ਯਾਰ, ਹਲੇ ਪਾਣੀ ਦੀ ਗੱਲ ਲੋੜ ਊਂ ਤੂੰ ਕਹਿੰਦਾ ਆ।
ਨਾ ਨਾ, ਵੀ ਪਾਣੀ ਤੇ ਤਾਂ ਮੰਗਣੇ ਲੱਗ ਜਾਣਾ ਉਹਨੇ ਹੁਣ।
ਨਹੀਂ ਨਹੀਂ, ਪਹਿਲਾਂ ਵੀ ਗਿੱਲ ਸੋਹਣੀ ਤੀ ਜਿੱਦਣ ਤਾਂ ਬੀਜੀ ਆ। ਉਹਤੇ ਬਾਅਦ ਹੁਣ 25 ਦਿਨ ਬਾਅਦ ਘੱਟੋ ਘੱਟ ਪਾਣੀ ਚਾਹੀਦਾ, 20 ਦਿਨ ਬਾਅਦ। ਠੀਕ ਆ।
25 ਦਿਨ ਤਾਂ ਹੋ ਗਏ ਹੋਣੇ ਬੀਜੀ ਨੂੰ।
25 ਦਿਨ ਤਾਂ ਹੋ ਗਏ, ਮੀਂਹ ਨਹੀਂ ਪਿਆ।
ਆ ਮੀਂਹ ਤਾਂ ਸਾਲਾ ਜੇ ਜੰਮਣੇ ਪਰੇ, ਜੰਮਣੇ ਤੇ ਪਹਿਲਾਂ ਹੀ ਵੀ।
ਯਾਰ ਗਿੱਲ ਤਾਂ ਗਿੱਲੇ ਆ।
ਗਿੱਲ ਗੁੱਲ ਤਾਂ ਬੰਦ ਥੋੜੀ ਗੁਣੀ ਚਮਕਦੀ ਤੇ ਸੁੱਕਾ ਹੋਇਆ ਹੁਣ ਤਾਂ।
ਫਿਰ ਨਾਲੇ ਕਹਿੰਦਾ ਨਾਲੇ ਕਰਮਜੀਤ, ਨਾਲੇ ਕਹਿੰਦਾ 27 ਨੂੰ ਮੀਂਹ ਆ, ਦੇਖ ਲੈ।
ਉਹ ਨਹੀਂ, ਚੱਲ ਉੱਥੇ ਤਾਂ ਜਵੀ ਆ, ਉਹ ਬੀਜਣ ਦੀ ਗੱਲ ਕਰਦਾ ਤਾਂ ਬੀਜੀ ਵੀ ਆਪਾਂ ਨੇ। ਉਹਦਾ ਤਾਂ ਮਾੜਾ ਮੋਟਾ ਪੈ ਗਿਆ, ਰੌਣੀ ਕਰੇ ਉਹੀ ਨਹੀਂ ਬਾਤ ਆਪਣੇ ਮੰਡ ਮਰਦਾ।
ਤੇ ਮੈਂ ਤੈਨੂੰ ਉਹੀ ਕਿਹਾ ਵੀ ਡਾਕਰ ਊਂ ਦਬ ਜਾਣੀ ਪੈਣਾ ਪਾਣੀ ਤੇ ਫੇਰ ਤੇਰਾ ਮੀਂਹ ਨੇ ਦਬਾਤੀ ਫੇਰ।
ਨੂੰ ਬੀਜਣੀ ਤਾਂ?
ਕਣਕ ਪਹਿਲੀ ਤੇ ਬਾਅਦ।
ਅਸੀਂ 5-6 ਤਰੀਕ ਨੂੰ ਬੀਜ ਦੇਣੀ। ਸਾਡੇ ਕੋਲ 4 ਕਿੱਲੇ ਤਾਂ ਕਣਕ ਦੇ।
ਪਹਿਲੀ ਤੇ ਬਾਅਦ ਠੀਕ ਆ।
ਗੰਨਾ ਵੱਢੀ ਜਾਣਾ, ਸਿੱਟੀ ਜਾਣਾ ਮਿੱਲ 'ਚ, ਬੀਜੀ ਜਾਣੀ। ਚਾਥੇ ਬੀਜੋਗੀ।
ਨਹੀਂ, ਜਦ ਹਾਂ ਮਤਲਬ ਮੰਨ ਕੇ ਚੱਲ 20 ਕੁ ਦਸੰਬਰ ਤੱਕ 2 ਕੁ ਕਿੱਲੇ ਚੱਕ ਕੇ ਬਾਅਦ ਚ ਮੱਕੀ ਦਾ ਪੰਗਾ ਲੈਣਾ ਐਤਕੀ।
ਤਿੰਨ ਚੱਕ ਹੋ ਜਾਣਾ। ਮੈਸੋ ਲੈਣਾ ਮੰਗੀ ਮੱਕੀ ਦਾ ਵੀ।
ਮੱਕੀ ਵਧੀਆ ਯਾਰ, ਕਣਕ ਬਾਅਦ ਵਾਲੀ ਇੰਨੀ ਹੁੰਦੀ ਨਹੀਂ। 15-18 ਕੁਇੰਟਲ ਜੇ ਹੋ ਵੀ ਗਈ, ਖਰਚਾ ਕਰਾ ਦਿੰਦੀ ਆ। ਠੀਕ ਆ, 30,000 ਦੀ ਹੁੰਦੀ ਆ, 30 ਚੋਂ ਖਰਚਾ ਵੀ ਬਹੁਤ ਹੋ ਜਾਂਦਾ ਉਹਦੇ ਪਰ।
ਮੈਂ ਕਣਕ ਦੇ ਕਿੱਲੇ ਤੈਨੂੰ ਦੱਸ ਦਿੰਦਾ ਕਿਆ ਹੋਣੇ ਆ। ਚਾਰ, ਚਾਰ ਤੇ ਦੋ ਚੱਲ ਗੰਨੇ ਚੱਕ ਦੇਣੇ ਸੀ ਜਾਨੂੰ।
ਚੱਕ ਹੋ ਜਾਣੇ।
ਦੋ ਤਾਂ ਸਾਡੀ ਗਾਰੰਟੀ ਵੀ ਚੱਕ ਦੂੰਗੇ ਅਸੀਂ।
ਆਰਾਮਦਾਰੀ ਕੇ ਚੱਕ ਹੋ ਜਾਣੇ।
ਹਾਂ, 6, 7, 7 ਕਿੱਲੇ ਦਾ ਗੇੜਾ ਤਾਂ ਹੋਊਗਾ ਕਣਕ ਦਾ।
ਚੱਲ ਕੋਈ ਨਹੀਂ, ਜਿਹੜੇ ਹੈਗੇ ਆ।
ਬਥੇਰੇ ਆ ਸਾਲੇ।
ਚੱਲ ਠੀਕ ਆ, ਫਿਰ ਚੱਲੀਏ। ਨਾ ਨਾ, ਠੀਕ ਆ, ਜਿਹੜੇ ਹੈਗੇ ਆ।
ਗਾਹਾਂ ਨੂੰ ਫਿਰ ਵਧੇ ਜਾਣਾ ਕੰਮ।
ਗਾਹਾਂ ਨੂੰ ਤਾਂ ਵੱਧ ਹੀ ਜਾਣਾ, ਚੰਗੀ ਓ ਗੱਲ ਆ।
ਗਾਹਾਂ ਨੂੰ ਫਿਰ ਵੱਧ ਜਾਣਾ ਕੰਮ। ਗਾਹਾਂ ਨੂੰ 10 10 ਕਰਨੇ ਗਾਹਾਂ ਨੂੰ ਧਾਨਾਂ ਦੇ, ਨਾ 12, 11 ਕਰਨੇ ਗੰਨੇ ਦੇ, 15 ਕਰਨੇ ਧਾਨਾਂ ਦੇ।
ਠੀਕ ਆ।
ਠੀਕ ਨੀ?